ਜਦ ਭਾਰਤ ਨੂੰ ਮੁਸੀਬਤਾਂ ਨੇ ਘੇਰਾ ਪਾ ਲਿਆ, ਬਾਰਡਰਾਂ ਉੱਤੇ ਜਵਾਨ ਮਰ ਰਹੇ ਸੀ, ਦੇਸ਼ ਦਾ ਖਜ਼ਾਨਾ ਖਾਲੀ ਹੋਣ ਦੀ ਕਗਾਰ ਉੱਤੇ ਆ ਗਿਆ। ਇੱਥੋਂ ਤੱਕ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਆਪਣੇ ਨਾਗਰਿਕਾਂ ਅੱਗੇ ਝੋਲੀ ਅੱਡਣੀ ਪਈ ਸੀ, ਤਾਂ ਉਸ ਵੇਲੇ ਪੰਜਾਬੀਆਂ ਨੇ ਨੋਟਾਂ ਅਤੇ ਸੋਨੇ ਦੇ ਢੇਰ ਲਾ ਦਿੱਤੇ। ਪੂਰੇ ਦੇਸ਼ ਵਿੱਚੋਂ ਜਿੰਨਾ ਸੋਨਾ ਪ੍ਰਧਾਨ ਮੰਤਰੀ ਤੱਕ ਪਹੁੰਚਿਆ, ਉਸ ਦਾ 98% ਸਿਰਫ ਪੰਜਾਬ ਦੇ ਲੋਕਾਂ ਨੇ ਝੋਲੀ ਪਾਇਆ ਸੀ। ਇੰਨਾ ਹੀ ਨਹੀਂ, ਦੇਸ਼ ਤੋਂ ਵਾਰਨ ਲਈ ਆਪਣੇ ਬੱਚੇ ਧੀਆਂ ਵੀ ਜੰਗ ਲਈ ਤਿਆਰ ਬਰ ਤਿਆਰ ਕਰ ਦਿੱਤੇ। ਪੰਜਾਬੀਆਂ ਨੇ ਅੱਜ ਤੱਕ ਦੇਸ਼ ਲਈ ਜੋ ਕੁਝ ਵੀ ਕੁਰਬਾਨ ਕੀਤਾ, ਉਹ ਉਹਨਾਂ ਨੇ ਕਦੇ ਵੀ ਅਹਿਸਾਨ ਸਮਝ ਕੇ ਨਹੀਂ, ਸਗੋਂ ਆਪਣਾ ਫਰਜ਼ ਸਮਝ ਕੇ ਕੀਤਾ। ਸਤਿ ਸ਼੍ਰੀ ਅਕਾਲ, ਮੈਂ ਪਵਨਪ੍ਰੀਤ ਕੌਰ। ਪੰਜਾਬੀਆਂ ਦੇ ਦਿਲ ਕਿੰਨੇ ਵੱਡੇ ਨੇ, ਇਹ ਜਾਣਨ ਲਈ ਅਸੀਂ ਸਾਲ 1962 ਵਿੱਚ ਚੱਲਦੇ ਹਾਂ। ਭਾਰਤ ਆਜ਼ਾਦੀ ਤੋਂ ਬਾਅਦ ਆਰਥਿਕ ਤੌਰ ਉੱਤੇ ਤੁਰਨਾ ਸਿੱਖ ਹੀ ਰਿਹਾ ਸੀ ਕਿ 1962 ਵਿੱਚ ਚੀਨ ਨੇ ਇੰਡੀਆ ਉੱਤੇ ਹਮਲਾ ਕਰ ਦਿੱਤਾ। ਭਾਰਤ ਨੂੰ ਕਦੇ ਵੀ ਸ਼ੱਕ ਨਹੀਂ ਸੀ ਕਿ ਚੀਨ ਕਦੇ ਉਹਨਾਂ ਉੱਤੇ ਹਮਲਾ ਕਰੇਗਾ, ਪਰ ਅਜਿਹਾ ਹੋਇਆ। 20 ਅਕਤੂਬਰ 1962 ਨੂੰ ਭਾਰਤ ਉੱਤੇ ਹਮਲਾ ਕੀਤਾ ਗਿਆ। ਚੀਨ ਵੱਲੋਂ ਕਦੇ ਵੀ ਹਮਲਾ ਨਾ ਹੋਣ ਦੇ ਵਿਸ਼ਵਾਸ ਨੇ ਭਾਰਤੀ ਫੌਜ ਨੂੰ ਤਿਆਰ ਨਹੀਂ ਹੋਣ ਦਿੱਤਾ ਅਤੇ ਨਤੀਜੇ ਵਜੋਂ ਕਰੀਬ 20,000 ਭਾਰਤੀ ਫੌਜਾਂ ਅਤੇ 80,000 ਚੀਨੀ ਫੌਜੀਆਂ ਦਰਮਿਆਨ ਜੰਗ ਹੋਈ। ਅੱਗੇ ਵਧਣ ਤੋਂ ਪਹਿਲਾਂ ਮੈਂ ਅਪੀਲ ਕਰਦੀ ਹਾਂ ਕਿ ਚੈਨਲ ਜ਼ਰੂਰ Subscribe ਕਰ ਲਿਓ। ਤੁਹਾਨੂੰ ਮੈਂ ਦੱਸ ਦਵਾਂ ਕਿ ਉਸ ਜੰਗ ਵੇਲੇ ਦੇਸ਼ ਦੀ ਆਰਮੀ ਚਾਈਨਾ ਦੇ ਮੁਕਾਬਲੇ ਕੋਈ ਬਾਹਲੀ ਤਗੜੀ ਨਹੀਂ ਸੀ ਅਤੇ ਨਾ ਹੀ ਉਹਨਾਂ ਕੋਲ ਕੋਈ ਖਾਸ ਸਹੂਲਤਾਵਾਂ ਸੀ। ਉਸ ਵੇਲੇ ਦੇਸ਼ ਵਿੱਚ ਪੈਸੇ ਦੀ ਕਮੀ ਵੀ ਆ ਗਈ। ਇਸ ਕਰਕੇ ਉਸ ਵੇਲੇ ਦੀ ਸਰਕਾਰ ਨੇ ਨੈਸ਼ਨਲ ਡਿਫੈਂਸ ਫੰਡ ਬਣਾਇਆ। ਦੇਸ਼ ਦੇ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਨੇ ਦੇਸ਼ ਵਾਸੀਆਂ ਨੂੰ ਅਪੀਲ ਕੀਤੀ ਕਿ ਅਸੀਂ ਇੰਡੀਆ ਦੀ ਡਿਫੈਂਸ ਨੂੰ ਮਜ਼ਬੂਤ ਕਰਨਾ ਚਾਹੁੰਦੇ ਹਾਂ, ਇਸ ਲਈ ਦੇਸ਼ ਦੇ ਨਾਗਰਿਕ ਵੱਧ ਚੜ੍ਹ ਕੇ ਇਸ ਫੰਡ ਵਿੱਚ ਪੈਸਾ ਪਾਉਣ ਅਤੇ ਸੋਨਾ ਦੇਸ਼ ਦੀ ਸੇਵਾ ਲਈ ਦਾਨ ਕਰਨ, ਤਾਂ ਜੋ ਜੰਗ ਵਿੱਚ ਭਾਰਤੀ ਆਰਮੀ ਚੀਨ ਦਾ ਮੁਕਾਬਲਾ ਕਰ ਸਕੇ। ਦੇਸ਼ ਭਰ ਤੋਂ ਲੋਕ ਨੈਸ਼ਨਲ ਡਿਫੈਂਸ ਫੰਡ ਵਿੱਚ ਪੈਸੇ ਭੇਜਣ ਲੱਗੇ। ਕਿਸੇ ਨੇ ਪੈਸੇ ਦਿੱਤੇ ਅਤੇ ਕਿਸੇ ਨੇ ਆਪਣੇ ਘਰੋਂ ਲਿਆ ਕੇ ਸੋਨੇ ਦੇ ਗਹਿਣੇ। ਪਰ ਉਸ ਵੇਲੇ ਜੋ ਪੰਜਾਬ ਨੇ ਕੀਤਾ, ਉਸ ਨੂੰ ਦੇਖ ਕੇ ਪੂਰਾ ਦੇਸ਼ ਦੰਗ ਰਹਿ ਗਿਆ। ਪੰਜਾਬੀਆਂ ਨੂੰ ਦੇਸ਼ ਭਗਤੀ ਸਿਖਾਉਣੀ ਨਹੀਂ ਪੈਂਦੀ। ਦਲੇਰੀ, ਕੁਰਬਾਨੀ ਅਤੇ ਮਨੁੱਖਤਾ ਦੀ ਸੇਵਾ ਤਾਂ ਉਹਨਾਂ ਦੇ ਖੂਨ ਵਿੱਚ ਹੀ ਹੈ। ਉਸ ਵੇਲੇ ਪੰਜਾਬ ਦੇ ਮੁੱਖ ਮੰਤਰੀ ਪ੍ਰਤਾਪ ਸਿੰਘ ਕੈਰੋਂ ਨੇ ਪੰਡਤ ਜਵਾਹਰ ਲਾਲ ਨਹਿਰੂ ਨਾਲ ਵਾਅਦਾ ਕੀਤਾ ਕਿ ਪੰਜਾਬ ਆਪਣਾ ਖੂਨ ਦੇਵੇਗਾ, ਆਪਣਾ ਸੋਨਾ ਦੇਵੇਗਾ, ਪੰਜਾਬ ਤੁਹਾਡੇ ਨਾਲ ਹੈ, ਤੁਸੀਂ ਬਸ ਭਾਰਤ ਦੀ ਸੁਰੱਖਿਆ ਨੂੰ ਮਜ਼ਬੂਤ ਕਰੋ। ਪੂਰੇ ਹਿੰਦੁਸਤਾਨ ਵਿੱਚੋਂ 8 ਕਰੋੜ ਰੁਪਏ ਇਕੱਠੇ ਹੋਏ। ਪੰਜਾਬੀਆਂ ਦਾ ਦਿਲ ਦੇਖੋ ਕਿ ਇਸ ਪੈਸੇ ਦਾ 46% ਹਿੱਸਾ ਸਿਰਫ ਪੰਜਾਬੀਆਂ ਪਾਸੋਂ ਗਿਆ ਸੀ, ਯਾਨੀ ਕਿ 3.7 ਕਰੋੜ ਇਕੱਲੇ ਪੰਜਾਬੀਆਂ ਨੇ ਫੰਡ ਵਿੱਚ ਪਾਏ ਸੀ। ਉਸ ਵੇਲੇ ਹਰਿਆਣਾ ਵੀ ਪੰਜਾਬ ਦਾ ਹੀ ਹਿੱਸਾ ਸੀ। ਦੋਵਾਂ ਭਰਾਵਾਂ ਨੇ ਰਲ ਕੇ ਦੇਸ਼ ਦਾ ਨਾਂ ਰੌਸ਼ਨ ਕੀਤਾ। ਇਹ ਤਾਂ ਕੁਝ ਵੀ ਨਹੀਂ, ਸੋਨੇ ਦੇ ਅੰਕੜੇ ਤੁਹਾਨੂੰ ਹੋਰ ਵੀ ਜ਼ਿਆਦਾ ਹੈਰਾਨੀ ਦੇ ਨਾਲ-ਨਾਲ ਮਾਣ ਮਹਿਸੂਸ ਕਰਾਉਣਗੇ।
ਪੰਜਾਬ ਨੂੰ ਛੱਡ ਕੇ ਪੂਰੇ ਭਾਰਤ ਵਿੱਚੋਂ 5 ਕਿਲੋ 327 ਗ੍ਰਾਮ ਸੋਨਾ ਦਿੱਤਾ ਗਿਆ, ਜਦ ਕਿ ਇਕੱਲੇ ਪੰਜਾਬ ਨੇ 252 ਕਿਲੋ ਸੋਨਾ ਇਕੱਠਾ ਕਰਕੇ ਦਿੱਤਾ। ਜਵਾਹਰ ਲਾਲ ਨਹਿਰੂ ਦੇ 73ਵੇਂ ਜਨਮ ਦਿਨ ਤੇ ਪੰਜਾਬ ਨੇ 130 ਕਿਲੋ ਸੋਨਾ ਉਹਨਾਂ ਦੀ ਝੋਲੀ ਪਾਇਆ। ਪ੍ਰਤਾਪ ਸਿੰਘ ਕੈਰੋਂ ਦੇ ਕਹਿਣ ਉੱਤੇ ਪੰਜਾਬੀਆਂ ਨੇ 130 ਕਿਲੋ ਸੋਨਾ ਉਹਨਾਂ ਦੇ ਚਰਨਾਂ ਵਿੱਚ ਲਿਆ ਕੇ ਰੱਖ ਦਿੱਤਾ। ਇਸ ਚੋਂ ਅੱਧਾ ਯਾਨੀ 65 ਕਿਲੋ ਸੋਨਾ ਸਿਰਫ ਅੰਮ੍ਰਿਤਸਰ ਦੇ ਨਾਗਰਿਕਾਂ ਨੇ ਦਿੱਤਾ ਸੀ। ਅੱਜ ਦੀ ਇਹ ਵੀਡੀਓ ਖਾਸ ਉਹਨਾਂ ਲੋਕਾਂ ਤੱਕ ਪਹੁੰਚਦੀ ਕਰ ਦਿਓ ਜੋ ਪੰਜਾਬੀਆਂ ਨੂੰ ਕਦੇ ਖਾਲਿਸਤਾਨੀ ਅਤੇ ਕਦੇ ਅੱਤਵਾਦੀ ਹੋਣ ਦਾ ਸਰਟੀਫਿਕੇਟ ਦੇਣ ਲੱਗੇ ਸਕਿੰਟ ਵੀ ਨਹੀਂ ਲਾਉਂਦੇ। ਇਤਿਹਾਸਕਾਰ ਐਮ ਰਾਜੀਵ ਲੋਚਨ ਨੇ ਆਪਣੇ ਇੱਕ ਆਰਟੀਕਲ ਵਿੱਚ ਦੱਸਿਆ ਸੀ ਕਿ ਪੰਜਾਬ ਦੇ ਲੋਕਾਂ ਨੇ ਆਪਣੇ ਨਿੱਜੀ ਭੰਡਾਰ ਖੋਲ੍ਹ ਦਿੱਤੇ, ਔਰਤਾਂ ਨੇ ਆਪਣੇ ਹੱਥੀਂ ਗਹਿਣੇ ਫੰਡ ਵਿੱਚ ਦਾਨ ਕਰਨ ਲਈ ਦਿੱਤੇ, ਇੱਥੋਂ ਤੱਕ ਕਿ ਕੰਨਾਂ ਵਿੱਚ ਪਾਈਆਂ ਵਾਲੀਆਂ ਵੀ ਕੋਲ ਨਾ ਰੱਖੀਆਂ, ਗਲੇ ਦੇ ਹਾਰ ਦਿੱਤੇ, ਮੋਟੇ-ਮੋਟੇ ਕੰਗਣ ਦਿੱਤੇ, ਮੁੰਦਰੀਆਂ, ਮੈਡਲ, ਪੁਰਾਣੇ ਸਿੱਕੇ ਅਤੇ ਹੋਰ ਪਤਾ ਨਹੀਂ ਕੀ ਕੁਝ ਸਰਕਾਰ ਨੂੰ ਦਾਨ ਕਰ ਦਿੱਤਾ। ਇਹੀ ਨਹੀਂ, ਸਗੋਂ ਪੁਰਖਾਂ ਦੇ ਕਮਾਏ ਹੋਏ ਮੈਡਲ ਵੀ ਭਾਰਤ ਸਰਕਾਰ ਦੀ ਝੋਲੀ ਪਾ ਦਿੱਤੇ। ਡਾਟਾ ਇਹ ਦੱਸਦਾ ਹੈ ਕਿ ਜਿਹੜੇ ਮੈਡਲ ਇਕੱਠੇ ਹੋਏ, ਉਹਨਾਂ ਵਿੱਚੋਂ 12,000 ਮੈਡਲ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦੇ ਸਨ। ਲੋਕਾਂ ਨੇ ਆਪਣੇ ਪੁਰਖਿਆਂ ਦੇ ਕਮਾਏ ਕੀਮਤੀ ਮੈਡਲ ਵੀ ਦੇਸ਼ ਦੀ ਸੇਵਾ ਲਈ ਸਮਰਪਿਤ ਕਰ ਦਿੱਤੇ। 28 ਨਵੰਬਰ ਤੱਕ ਇਹ ਸੋਨਾ ਇਕੱਠਾ ਹੁੰਦਾ ਰਿਹਾ ਅਤੇ 252 ਕਿਲੋ ਸੋਨਾ ਪ੍ਰਤਾਪ ਸਿੰਘ ਕੈਰੋਂ ਨੇ 28 ਨਵੰਬਰ ਨੂੰ ਜਵਾਹਰ ਲਾਲ ਨਹਿਰੂ ਨੂੰ ਦਿੱਤਾ, ਜਦਕਿ ਦੂਜੇ ਪਾਸੇ ਪੰਜਾਬ ਤੋਂ ਇਲਾਵਾ ਹੋਰ ਸੂਬਿਆਂ ਨੇ ਰਲ ਕੇ ਸਿਰਫ 5.327 ਕਿਲੋ ਸੋਨਾ ਇਕੱਠਾ ਕੀਤਾ, ਯਾਨੀ ਕਿ ਸਿਰਫ ਇਕੱਲੇ ਪੰਜਾਬ ਨੇ ਹੀ 98% ਸੋਨਾ ਇਕੱਠਾ ਕਰਕੇ ਦਿੱਤਾ ਅਤੇ ਬਾਕੀ ਸਟੇਟਸ ਨੇ ਸਿਰਫ 2% ਸੋਨਾ ਦਿੱਤਾ। ਇਸ ਸੋਨੇ ਨੂੰ ਇਕੱਠਾ ਕਰਕੇ ਡਿਫੈਂਸ ਨੂੰ ਮਜ਼ਬੂਤ ਕਰਨ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ। ਪੰਜਾਬ ਇੱਥੇ ਹੀ ਨਹੀਂ ਰੁਕਿਆ। ਸਰਦਾਰ ਪ੍ਰਤਾਪ ਸਿੰਘ ਕੈਰੋਂ ਨੇ 50 ਸਾਲ ਤੋਂ ਘੱਟ ਉਮਰ ਦੇ ਪੰਜਾਬ ਦੇ ਸਾਰੇ ਮੰਤਰੀਆਂ ਅਤੇ ਵਿਧਾਇਕਾਂ ਨੂੰ ਸਰਗਰਮ ਸੇਵਾ ਲਈ ਸਾਈਨ ਅਪ ਕਰਨ ਲਈ ਪ੍ਰੇਰਿਆ ਅਤੇ 50 ਤੋਂ ਵੱਧ ਉਮਰ ਵਾਲਿਆਂ ਨੂੰ ਜੋ ਵੀ ਕੰਮ ਮਿਲ ਸਕਦਾ ਸੀ, ਉਹ ਕਰਨ ਦੀ ਪੇਸ਼ਕਸ਼ ਦਿੱਤੀ। ਇਹ ਸਭ ਕਾਫੀ ਨਹੀਂ ਸੀ ਕਿ ਸੂਬੇ ਦੇ ਸਿੱਖਿਆ ਵਿਭਾਗ ਨੇ ਸਾਰੇ ਕਾਲਜ ਦੇ ਵਿਦਿਆਰਥੀਆਂ ਅਤੇ ਹਾਈ ਸਕੂਲ ਅਤੇ ਹਾਇਰ ਸੈਕੰਡਰੀ ਸਕੂਲ ਦੇ ਵਿਦਿਆਰਥੀਆਂ ਲਈ ਫੌਜੀ ਸਿਖਲਾਈ ਪ੍ਰਦਾਨ ਕਰਨ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ, ਤਾਂ ਕਿ ਲੋੜ ਪੈਣ ਉੱਤੇ ਦੇਸ਼ ਦੀ ਸੇਵਾ ਕਰਨ ਲਈ ਉਹ ਬੱਚੇ ਵੀ ਜੰਗ ਦਾ ਹਿੱਸਾ ਬਣ ਸਕਣ। ਇੱਥੇ ਹੀ ਬਸ ਨਹੀਂ, 2 ਲੱਖ ਕੁੜੀਆਂ ਨੂੰ ਵੀ ਟ੍ਰੇਨ ਕੀਤਾ ਗਿਆ। ਸਰਕਾਰ ਨੇ ਸਿਵਲ ਡਿਫੈਂਸ, ਹੋਮ ਗਾਰਡਸ ਅਤੇ ਸੁਰੱਖਿਆ ਦਲ ਲਈ 2 ਲੱਖ ਤੋਂ ਵੱਧ ਔਰਤਾਂ ਨੂੰ ਸਿਖਲਾਈ ਦੇਣ ਦੀ ਯੋਜਨਾ ਬਣਾਈ। ਔਰਤਾਂ ਨੂੰ ਹਥਿਆਰ ਚਲਾਉਣ ਦੀ ਸਿਖਲਾਈ ਵੀ ਦਿੱਤੀ ਗਈ, ਤਾਂ ਕਿ ਜੇ ਲੋੜ ਪਈ ਤਾਂ ਔਰਤਾਂ ਨੂੰ ਵੀ ਜੰਗ ਦੇ ਵਿੱਚ ਭੇਜਿਆ ਜਾ ਸਕੇ। ਵੱਡੀ ਗਿਣਤੀ ਵਿੱਚ ਸਿੱਖ ਪਹਿਲਾਂ ਹੀ ਫੌਜ ਵਿੱਚ ਸਿਪਾਹੀ ਅਤੇ ਅਫਸਰ ਵਜੋਂ ਕੰਮ ਕਰ ਰਹੇ ਸੀ। ਪ੍ਰਤਾਪ ਸਿੰਘ ਕੈਰੋਂ ਨੇ ਚੀਨੀ ਹਮਲੇ ਵਿੱਚ ਸ਼ਹੀਦ ਹੋਏ ਜਵਾਨਾਂ ਦੇ ਪਰਿਵਾਰਾਂ ਨੂੰ ਰਾਹਤ ਦੇਣ ਲਈ 2 ਕਰੋੜ ਰੁਪਏ ਦੇਣ ਦਾ ਐਲਾਨ ਕੀਤਾ। ਨਾਲ ਹੀ ਉਹ ਪੂਰਬੀ ਸਰਹੱਦ ਉੱਤੇ ਮਾਯੂਸੀ ਦਾ ਸਾਹਮਣਾ ਕਰ ਰਹੇ ਫੌਜੀ ਸੈਨਿਕਾਂ ਨਾਲ ਗੱਲਬਾਤ ਕਰਨ ਲਈ ਆਪ ਗਏ। ਪ੍ਰਤਾਪ ਸਿੰਘ ਕੈਰੋਂ ਨੇ ਉਹਨਾਂ ਨੂੰ ਭਰੋਸਾ ਦਿਵਾਇਆ ਕਿ ਉਹਨਾਂ ਨੂੰ ਆਪਣੇ ਪਰਿਵਾਰਾਂ ਦੀ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਹੈ। ਪੰਜਾਬ ਸਰਕਾਰ ਇਹ ਯਕੀਨੀ ਬਣਾਉਣ ਲਈ ਹਰ ਸੰਭਵ ਕੋਸ਼ਿਸ਼ ਕਰੇਗੀ ਕਿ ਉਹਨਾਂ ਦੇ ਪਰਿਵਾਰਾਂ ਨੂੰ ਚੰਗੀ ਤਰ੍ਹਾਂ ਸੰਭਾਲਿਆ ਜਾ ਰਿਹਾ ਹੈ। ਉਹਨਾਂ ਨੇ ਮਹਾਨ ਸਿੱਖ ਗੁਰੂਆਂ ਦੀ ਸਿੱਖਿਆ ਬਾਰੇ ਯਾਦ ਦਿਵਾਇਆ। ਡਿਪਟੀ ਕਮਿਸ਼ਨਰਾਂ ਨੂੰ ਆਦੇਸ਼ ਦਿੱਤੇ ਗਏ ਕਿ ਜੋ ਵੀ ਫੌਜੀਆਂ ਜਾਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਕਿਸੇ ਵੀ ਸਮੱਸਿਆ ਨਾਲ ਪ੍ਰਸ਼ਾਸਨ ਤੱਕ ਪਹੁੰਚ ਕਰਨਗੇ, ਉਹਨਾਂ ਦਾ ਵਿਸ਼ੇਸ਼ ਧਿਆਨ ਰੱਖਿਆ ਜਾਵੇ।
ਸੈਨਿਕਾਂ ਉੱਤੇ ਕੈਰੋਂ ਸਾਹਿਬ ਦੀ ਪਕੜ ਅਜਿਹੀ ਸੀ ਕਿ ਉਸ ਸਮੇਂ ਦੇ ਭਾਰਤ ਦੇ ਸਭ ਤੋਂ ਪ੍ਰਸਿੱਧ ਰੇਡੀਓ ਸਟੇਸ਼ਨ ਰੇਡੀਓ ਸਿਲੋਨ ਨੇ ਵੀ ਸਵੇਰੇ-ਸਵੇਰੇ ਸੈਨਿਕਾਂ ਨੂੰ ਧਾਰਮਿਕ ਕੀਰਤਨ ਅਤੇ ਸ਼ਬਦਾਂ ਨਾਲ ਉਹਨਾਂ ਦੇ ਸੰਬੋਧਨ ਦਾ ਪ੍ਰਸਾਰਣ ਕੀਤਾ। ਇਸ ਨਾਲ ਉਹਨਾਂ ਨੂੰ ਧਰਮ ਅਤੇ ਨਿਆਂ ਲਈ ਲੜਨ ਦੇ ਮਾਰਗ ਉੱਤੇ ਰਹਿਣ ਲਈ ਪ੍ਰੇਰਿਤ ਕੀਤਾ ਗਿਆ। ਇਹ ਯੁੱਧ ਲਗਭਗ 1 ਮਹੀਨੇ ਤੱਕ ਜਾਰੀ ਰਿਹਾ ਅਤੇ ਚੀਨ ਦੁਆਰਾ ਜੰਗਬੰਦੀ ਦੇ ਐਲਾਨ ਤੋਂ ਬਾਅਦ 21 ਨਵੰਬਰ ਨੂੰ ਖਤਮ ਹੋਇਆ। ਪਰ ਪੰਜਾਬੀਆਂ ਵੱਲੋਂ ਜੰਗ ਖਤਮ ਹੋਣ ਤੋਂ ਬਾਅਦ ਵੀ ਬਹੁਤ ਸਾਰਾ ਸੋਨਾ ਦਾਨ ਕੀਤਾ ਗਿਆ, ਜਿਸ ਦਾ ਜ਼ਿਕਰ ਵੀਡੀਓ ਵਿੱਚ ਪਹਿਲਾਂ ਵੀ ਕੀਤਾ ਗਿਆ ਕਿ ਕੁੱਲ 252 ਕਿਲੋ ਸੋਨਾ ਇਕੱਠਾ ਹੋਇਆ ਸੀ। ਭਾਰਤ ਦੀ ਆਜ਼ਾਦੀ ਸਮੇਂ ਵੀ ਸਿੱਖਾਂ ਦੀ ਗਿਣਤੀ 2% ਸੀ, ਪਰ ਦੇਸ਼ ਨੂੰ ਆਜ਼ਾਦ ਕਰਾਉਣ ਲਈ ਹੋਈਆਂ ਸ਼ਹੀਦੀਆਂ ਵਿੱਚ ਯੋਗਦਾਨ 98% ਰਿਹਾ। ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ। ਸਾਡੇ ਗੁਰੂਆਂ ਦੀ ਸਿੱਖਿਆ ਏਕਤਾ, ਬਰਾਬਰਤਾ ਅਤੇ ਸੇਵਾ ਦਾ ਭਾਵ ਸਿਖਾਉਂਦੀ ਹੈ ਅਤੇ ਇਹ ਸਿੱਖਿਆਵਾਂ ਹਰ ਪੰਜਾਬੀ ਅਤੇ ਸਿੱਖ ਦੀ ਰਗ-ਰਗ ਵਿੱਚ ਹੈ। ਜੇ ਅੱਜ ਦੀ ਇਹ ਵੀਡੀਓ ਪਸੰਦ ਆਈ ਤਾਂ ਆਪਣੇ ਕਰੀਬੀਆਂ ਨਾਲ ਜ਼ਰੂਰ ਸ਼ੇਅਰ ਕਰਿਓ ਅਤੇ ਕਮੈਂਟ ਕਰਕੇ ਦੱਸੋ ਕਿ ਅਗਲੀ ਵੀਡੀਓ ਤੁਸੀਂ ਕਿਸ ਬਾਰੇ ਚਾਹੁੰਦੇ ਹੋ। ਸਤਿ ਸ਼੍ਰੀ ਅਕਾਲ।